ਕੋਈ 2 ਕਿੱਲੇ ਪੈਲਸ ਖਾ ਜਾਂਦਾ ਹੈ। ਪੈਲਸਾਂ ਦੇ ਵਿਆਹ ਤੇ 2-2 ਕਿੱਲੇ ਉੱਡ ਜਾਂਦੇ ਆ। ਇਸੇ ਕਰਕੇ ਧੀ ਨੂੰ ਆਪਾਂ ਮਾੜਾ ਗਿਣਦੇ ਆ। ਆਹ ਬਾਈ ਬੈਠਾ ਲਾਡੀ ਦੇ ਨੇੜੇ ਰਹਿੰਦਾ, ਲਾਡੀ ਦੀ ਕੁੜੀ ਅੱਜ ਕੈਨੇਡਾ ਟੋਰਾਂਟੋ ਹੈ। ਧੀਆਂ ਨੂੰ ਮਾੜਾ ਗਿਣਦੇ, ਪਰ ਲਾਡੀ ਬੈਂਜੋ ਮਾਸਟਰ ਦੀ ਅੱਜ ਬੇਟੀ ਕੈਨੇਡਾ ਟੋਰਾਂਟੋ ਹੈ। ਤੇ ਮੇਰਾ ਆਪ ਦਾ ਵੀ ਬੇਟਾ ਉੱਥੇ ਕੈਨੇਡਾ ਟੋਰਾਂਟੋ ਹੈ, ਨੂੰਹ ਵੀ ਉੱਥੇ ਹੀ ਹੈ। ਬੇਨਤੀ ਕਰਦਾ, ਸਮਾਜ ਦੇ ਵਿੱਚ ਧੀਆਂ ਨੂੰ ਕਦੇ ਮਾੜਾ ਨਹੀਂ ਗਿਣਨਾ ਚਾਹੀਦਾ। ਕਿਉਂ ਬਾਈ ਜੀ, ਐਸੀਆਂ ਧੀਆਂ ਵੀ ਪਈਆਂ ਜਿਹੜੀਆਂ ਏਅਰਲਾਈਨ ਦੇ ਜਹਾਜ਼ ਚਲਾਉਂਦੀਆਂ ਕੈਨੇਡਾ। ਮੈਂ ਵਿਧਾਨ ਸਭਾ ਦੇ ਸਪੀਕਰ ਸਾਹਿਬ ਆਪਣੇ ਵਿਚਕਾਰ, ਕਿਉਂਕਿ ਅੱਜ ਕਾਫੀ ਸ਼ਹਿਰ ਦੇ ਵਿੱਚ ਪ੍ਰੋਗਰਾਮ ਸੀ ਦੁੱਧ ਦੇ, ਜੋ ਕੁਰਬਾਨੀ ਕੀਤੀ ਆਪਣੇ ਗੁਰੂ ਸਾਹਿਬ ਦੇ ਪਰਿਵਾਰ ਨੇ, ਉਹਨਾਂ ਦੇ ਸੰਬੰਧ ਵਿੱਚ ਜੋ ਦੁੱਧ ਦੇ ਲੰਗਰ ਲਾਏ ਸੀ ਮੋਤੀ ਮਹਿਰਾ ਜੀ, ਅੱਜ ਭਾਵੇਂ ਦੁੱਧ 70 ਰੁਪਏ ਕਿਲੋ ਹੈ ਤੇ ਉਹ ਦੁੱਧ ਦਾ ਮੁੱਲ ਸਾਰੀ ਜ਼ਿੰਦਗੀ ਪਊਗਾ। ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ, ਸਪੀਕਰ ਸਾਹਿਬ ਆਪਣੇ ਵਿਚਕਾਰ ਪਹੁੰਚ ਚੁੱਕੇ ਨੇ। ਸੋ ਕੀ ਤੁਹਾਡੇ ਨਜ਼ਰ ਪੁੱਤਰ ਦੀ ਕਸਮ। ਮੇਵਾ ਪੁੱਤਰਾਂ ਜਿਹਾ ਨਹੀਂ ਹੋਰ ਮਿੱਠਾ, ਤੇ ਪੁੱਤਰ ਠੰਡ ਕਲੇਜੜੇ ਪਾਂਵਦੇ ਨੇ। ਮੇਵਾ ਪੁੱਤਰਾਂ ਜਿਹਾ ਨਹੀਂ ਹੋਰ ਮਿੱਠਾ, ਤੇ ਪੁੱਤਰ ਠੰਡ ਕਲੇਜੜੇ ਪਾਂਵਦੇ ਨੇ। ਲਾਈਟ ਬੰਦ ਹੋਵੇ ਜੇ ਪੁੱਤ ਮਾਪਿਆਂ ਦਾ, ਤੇ ਮਾਪੇ ਮੰਜੀਓਂ ਪੈਰ ਨਹੀਂ ਲਾਂਵਦੇ ਨੇ। ਭਾਈ ਸਿਮਰਨ ਜੀ, 4 ਨੰਬਰ ਵਾਰਡ ਤੋਂ ਐਮਸੀ ਸਾਹਿਬ, ਸਪੀਕਰ ਸਾਹਿਬ ਦੇ ਸੱਜੀ ਬਾਂਹ ਆਪਣੇ ਵਿਚਕਾਰ ਪਹੁੰਚੇ ਨੇ ਬਾਈ ਸਿਮਰਨ ਜੀ, ਭੱਟੀ ਸਾਹਿਬ ਜੀ।
ਕਰ ਲਈ ਗੱਲ ਤੇ ਤੇਰੀ ਗੱਲ ਤਾਂ ਆ ਗਈ। 2 ਮਿੰਟ, 2 ਮਿੰਟ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਕਿਵੇਂ ਹੋਈ, ਜਿਹਦੇ ਕਰਕੇ ਪਤਾ ਲੱਗਿਆ ਭਾਈ ਮਤੀ ਦਾਸ ਨੇ ਕਿਵੇਂ ਬਹਾਦਰੀ ਨਾਲ ਸ਼ਹੀਦੀ ਦਿੱਤੀ, ਭਾਈ ਸਤੀ ਦਾਸ ਨੇ ਕਿਵੇਂ ਬਹਾਦਰੀ ਨਾਲ ਸ਼ਹੀਦੀ ਦਿੱਤੀ, ਭਾਈ ਦਿਆਲੇ ਨੇ ਕਿਵੇਂ ਬਹਾਦਰੀ ਨਾਲ ਸ਼ਹੀਦੀ ਦਿੱਤੀ। ਉਹ ਬਾਬਾ ਜੀਵਨ ਸਿੰਘ ਉਹ ਹੈ ਜਿਹੜਾ ਗੁਰੂ ਸਾਹਿਬ ਦਾ ਸੀਸ ਲਿਆਉਣ ਵਾਸਤੇ ਓਏ ਆਪਦੇ ਪਿਓ ਦਾ ਸੀਸ ਕੱਟ ਕੇ ਉੱਥੇ ਰੱਖ ਦਿੰਦਾ। ਬਾਬਾ ਜੀਵਨ ਸਿੰਘ ਕੌਣ ਬਣ ਜਾਊਗਾ? ਸਤਿ ਸ੍ਰੀ ਅਕਾਲ। ਏਦੂੰ ਵੱਡਾ ਕਿਸੇ ਕੋਲ ਰੁਤਬਾ ਹੋ ਸਕਦਾ? ਸੋ ਜੇ ਤੁਸੀਂ ਗੁਰਦੁਆਰੇ ਦੀ ਗੱਲ ਕਰਦੇ ਹੋ, ਉਹ ਮੈਂ ਬੈਠਾ ਯਾਰ, ਗੁਰੂ ਸਾਹਿਬ ਨੇ ਕਰਾਉਣਾ ਮੈਥੋਂ, ਇਹ ਗੁਰੂ ਸਾਹਿਬ ਨੇ ਕਰਾਉਣਾ ਹੈ। ਕਿਸੇ ਗੱਲ ਦੀ ਕਮੀ ਨਹੀਂ ਆਉਣ ਦੇਣੀ, ਕਿਸੇ ਗੱਲ ਦੀ ਕਮੀ ਨਹੀਂ ਆਉਣ ਦੇਣੀ।
ਗੁਰੂ ਸਾਹਿਬ ਮਿਹਰ ਕਰਨਗੇ ਯਾਰ। ਹਾਂ, ਬੰਦਾ ਨਹੀਂ ਕੋਈ ਕਰ ਸਕਦਾ, ਮੈਥੋਂ ਗੁਰੂ ਸਾਹਿਬ ਕਰਾਉਣਗੇ। ਮੈਂ ਅਰਦਾਸ ਕਰਦਾ, ਸੱਚਾ ਪਾਤਸ਼ਾਹ ਮੈਥੋਂ ਕਰਾ ਲਈ, ਮੈਥੋਂ ਸੇਵਾ ਲੈ ਲਈ।
ਕਸ਼ਮੀਰ ਸਿੰਘ ਜੀ, ਜੋ ਅੱਜ ਆਪਣੇ ਵਿਧਾਨ ਸਭਾ ਸਰਦਾਰ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੁਹਾਡੇ ਨਿਵਾਸ ਤੇ ਆਏ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਮੁਹੱਲੇ ਦੇ ਵਿੱਚ ਬਹੁਤ ਪਰੇਸ਼ਾਨੀਆਂ ਸੀਗੀਆਂ, ਦਿੱਕਤਾਂ ਆ ਰਹੀਆਂ ਸੀਗੀਆਂ ਅਤੇ ਜਿਵੇਂ ਕਿ ਨੌਜਵਾਨ ਕਲੱਬ ਬਣਾਇਆ ਗਿਆ ਇੱਕ ਇਹਨਾਂ ਦੀ ਬਹੁਤ ਚਿਰ ਤੋਂ ਮੰਗ ਸੀਗੀ ਵੀ ਮੁਹੱਲੇ ਦੇ ਵਿੱਚ ਜਿੰਮ ਦਾ ਉਦਘਾਟਨ ਕਰਾਇਆ ਜਾਵੇ ਅਤੇ ਉਹ ਆਪਾਂ ਜਿੰਮ ਮਨਜ਼ੂਰ ਕਰਵਾਈ ਆ। ਪੁਰਾਣਾ ਡਿਸਪੋਜਲ ਜਿੱਥੇ ਉੱਥੇ ਜਿੰਮ ਮਨਜ਼ੂਰ ਕਰਵਾਈ, ਇਸ ਕਰਕੇ ਬੁਲਾਇਆ ਹੋਇਆ ਸੀਗਾ ਇਹਨਾਂ ਨੂੰ।
ਕੋਈ ਹੋਰ ਜਿਵੇਂ ਆਪਣਾ 26 ਦੇ ਵਿੱਚ ਇਲੈਕਸ਼ਨ ਆ ਰਹੇ ਆ ਐਮਸੀ ਦੇ, ਉਹਨਾਂ ਬਾਰੇ ਵੀ ਕੋਈ ਸਪੀਕਰ ਸਾਹਿਬ ਨੇ ਤੁਹਾਨੂੰ ਕੋਈ ਵਿਸ਼ਵਾਸ ਦਵਾਇਆ?
ਹੋਰ ਹਾਂਜੀ। ਉਹ 'ਤੇ ਹਾਂਜੀ, ਉਹਦੇ ਵਿੱਚ ਬਾਅਦ ਵਿੱਚ ਗੱਲ ਕਰਾਂਗੇ ਸਪੀਕਰ ਸਾਹਿਬ ਨਾਲ। ਆਪਾਂ ਟਿਕਟ ਦੀ ਮੰਗ ਕੀਤੀ ਆ ਸਪੀਕਰ ਸਾਹਿਬ ਤੋਂ ਅਤੇ ਆਪਾਂ ਟਿਕਟ ਮੰਨ ਲਓ ਜੇ ਆਪਾਂ ਨੂੰ ਮੁਹੱਲੇ ਵਾਲੇ ਵਾਸੀ ਕਹਿਣਗੇ 7 ਨੰਬਰ ਵਾਰਡ ਦੇ ਵਿੱਚੋਂ ਜੀ।
ਕਿਹੜੇ ਵਾਰਡ ਦੇ ਵਿੱਚ ਮਤਲਬ ਤੁਸੀਂ?
ਹਾਂਜੀ, ਜੇ ਮੁਹੱਲਾ ਵਾਸੀ ਕਹਿਣਗੇ ਤਾਂ ਆਪਾਂ ਉਹਨਾਂ ਦੇ ਆਧਾਰ 'ਤੇ ਮੰਨ ਲਓ ਟਿਕਟ ਲੈਣਗੇ। ਹਾਂਜੀ। ਅਤੇ ਬਾਕੀ ਕੋਈ ਗਲੀਆਂ ਰਹਿ ਗਈਆਂ ਸੀਗੀਆਂ ਜਿਹੜੀਆਂ ਇਹ ਕਾਂਗਰਸ ਦੇ ਐਮਸੀ ਇਹਨਾਂ ਦੇ ਅਧੀਨ ਕਰਕੇ ਜੋ ਇਹਨਾਂ ਨੇ ਗਲੀਆਂ ਕੋਟੇ ਦੇ ਵਿੱਚ ਨਹੀਂ ਪਾਈਆਂ, ਅਤੇ ਉਹ ਗਲੀਆਂ ਆਪਾਂ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਪੰਜ ਚਾਰ ਗਲੀਆਂ ਰਹਿੰਦੀਆਂ ਉਹ ਜ਼ਰੂਰ ਬਣਵਾਵਾਂਗੇ।
ਇਮਾਨਦਾਰ ਤੇ ਵਧੀਆ ਹੋਵੇ ਜੀ, ਇਮਾਨਦਾਰ ਤੇ ਵਧੀਆ ਹੋਵੇ, ਸਾਡੇ ਕੰਮ ਕਰਾਵੇ।
ਇਮਾਨਦਾਰ ਹੀ ਚਾਹੀਦਾ ਜੀ।
ਕੋਈ ਨਾਂ ਹੈ ਤੁਹਾਡੀ ਨਿਗਾਹ ਦੇ ਵਿੱਚ? ਕੌਣ ਦੱਸੋ?
ਜਿੰਨੇ ਮੰਗ ਕੀਤੀ ਉਹੀ ਨਾ।
ਸਾਰਾ ਕਾਲਾ ਪ੍ਰਧਾਨ ਜੀ।
ਬਾਈ ਕਾਲਾ ਕਾਲਾ ਪ੍ਰਧਾਨ ਹੀ ਚਾਹੀਦਾ ਜੀ।
ਠੀਕ ਹੈ ਜੀ।
ਹਾਂਜੀ।
ਕੀ ਕਹਿਣਾ ਚਾਹੋਗੇ?
ਅੱਜ ਨਹੀਂ, ਮੈਂ ਤਾਂ ਰੋਜ਼ ਹੀ ਆਉਂਦਾ, ਅੱਜ ਬੈਠੇ ਮੀਟਿੰਗ ਕੀਤੀ ਸੀ।
ਨਹੀਂ, ਅੱਜ ਜਿਹੜੇ ਆਏ ਆ ਕੋਈ ਖਾਸ ਪ੍ਰੋਗਰਾਮ?
ਬਹੁਤ ਸੋਹਣੀ ਲੋਕਾਂ ਦੀ ਗੱਲ ਸੁਣੀ ਆ ਦਿਲੋਂ।
ਪੁਰਾਣੇ ਸਾਡੇ ਸਾਰੇ ਸਾਥੀ ਜਿਨ੍ਹਾਂ ਨੇ ਮੈਨੂੰ ਬਣਾਇਆ, ਉਹਨਾਂ ਨੂੰ ਮੈਂ ਅੱਜ ਮਿਲਿਆ, ਲਵੇ ਬੈਠਾ, ਚਾਹ ਪਾਣੀ ਪੀਤੇ ਅਸੀਂ।
ਖੁੰਡ ਪੁਰਾਣੇ ਆ ਜੀ।
ਪੁਰਾਣੇ ਸਾਥੀ ਸਾਡੇ ਸਾਰੇ, ਬੜੀ ਮਨ ਨੂੰ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ।
ਜਿਵੇਂ ਹੁਣ ਆਪਣੇ 26 ਦੇ ਇਲੈਕਸ਼ਨ ਆ ਰਹੇ ਐਮਸੀ ਆ ਰਹੇ, ਉਹਨਾਂ ਬਾਰੇ ਵੀ ਕੋਈ ਜ਼ਿਕਰ ਹੋਇਆ ਜੀ ਇੱਥੇ?
ਹਾਂ, ਉਹ ਸਾਰੇ ਕਹਿੰਦੇ ਚੱਕ ਦਾਂਗੇ ਫੱਟੇ, ਮਾਰਦਾ ਝਾੜੂ, ਚੱਕ ਦੇਣਗੇ ਫੱਟੇ।
ਠੀਕ, Thank you.
ਠੀਕ।